Punjab ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ 24 ਤੇ 25 ਮਾਰਚ ਨੂੰ ਮੋਹਾਲੀ ਦੇ ਵਿੱਚ ਬਜਟ ਸੈਸ਼ਨ ਦੌਰਾਨ ਦੋ ਵੱਡੀਆਂ ਰੈਲੀਆਂ ਕੀਤੀਆਂ ਗਈਆਂ ਸੀ। Punjab ਸਰਕਾਰ ਵੱਲੋਂ ਕੈਬਨਿਟ ਸਬ ਕਮੇਟੀ ਦੇ ਨਾਲ ਸਾਂਝੇ ਫਰੰਟ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਜਿਹਦੇ ਵਿੱਚ ਅੱਜ ਜਦੋਂ ਮੁਲਾਜ਼ਮ ਫਰੰਟ ਦੇ ਆਗੂ ਇਸ ਮੀਟਿੰਗ ਲਈ ਪਹੁੰਚੇ ਤਾਂ ਪਤਾ ਲੱਗਿਆ ਕਿ ਇਹ ਮੀਟਿੰਗ ਅੱਜ ਫੇਰ ਮੁਲਤਵੀ ਕਰ ਦਿੱਤੀ ਗਈ ਆ।
Punjab ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਕਨਵੀਨਰ ਤੇ ਕੋ ਕਨਵੀਨਰ ਸਾਥੀਓ ਤੇ Punjab ਦੇ 7 ਲੱਖ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਆਪਾਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ, Punjab ਸਰਕਾਰ ਦਾ ਧਿਆਨ ਖਿੱਚਣ ਲਈ ਬਜਟ ਸੈਸ਼ਨ ਦੇ ਦੌਰਾਨ 24 ਤੇ 25 ਤਰੀਕ ਨੂੰ ਮਾਰਚ ਨੂੰ ਮੋਹਾਲੀ ਦੀ ਧਰਤੀ ਤੇ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਕਰਕੇ ਰੋਸ ਪ੍ਰਦਰਸ਼ਨ ਕੀਤੇ ਸੀਗੇ, ਜਿਹਦੇ ਚੋਂ 25 ਤਰੀਕ ਨੂੰ ਸਾਂਝੇ ਫਰੰਟ ਨੂੰ Punjab ਦੀ ਸਰਕਾਰ ਨੇ ਅੱਜ ਮਿਤੀ 15 ਤਰੀਕ ਨੂੰ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਕਰਨ ਦਾ ਪੱਤਰ ਲਿਖਤੀ ਤੌਰ ਤੇ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ। ਸੋ ਅੱਜ ਅਸੀਂ ਸਾਰੇ ਸਾਂਝੇ ਫਰੰਟ ਦੇ ਕਨਵੀਨਰ ਤੇ ਕੋ ਕਨਵੀਨਰ ਤੇ ਵੱਖੋ ਵੱਖ ਜਥੇਬੰਦੀਆਂ ਦੇ ਸਾਥੀ ਸੈਕਟਰੀਏਟ ਦਿੱਤੇ ਸਮੇਂ ਦੇ ਮੁਤਾਬਕ ਸਾਰੇ ਪੁੱਜੇ ਸੀਗੇ, ਪਰ ਉੱਥੇ ਜਾ ਕੇ ਜਦੋਂ ਅਸੀਂ ਪਾਸ ਕਾਊਂਟਰ ਤੇ ਗੱਲ ਕੀਤੀ, ਉਹਨਾਂ ਨੇ ਉੱਪਰ ਵਿੱਤ ਵਿਭਾਗ ਦੇ ਆਪਣੇ ਵਿੱਤ ਮੰਤਰੀ ਦੇ ਦਫ਼ਤਰ ਨਾਲ ਜਦੋਂ ਗੱਲ ਕਰਵਾਈ ਤਾਂ ਉਹਨਾਂ ਨੇ ਬੜੇ ਸਾਨੂੰ ਅਫਸੋਸ ਹੋਇਆ ਕਿ ਉਹਦੇ ਵਿੱਚ ਲੈਟਰ ਦੇ ਵਿੱਚ ਸਪਸ਼ਟ ਇਹ ਗੱਲ ਦੱਸਣ ਦੇ ਬਾਵਜੂਦ ਕਿ ਵੀ ਸਾਰੇ ਅਮਨ ਅਰੋੜਾ ਜੀ ਨੂੰ, ਧਾਲੀਵਾਲ ਜੀ ਨੂੰ, ਸਿੱਖਿਆ ਮੰਤਰੀ ਜੀ ਨੂੰ, ਇਹ ਸਾਰਿਆਂ ਨੂੰ ਉਹ ਲੈਟਰ ਦੀਆਂ ਕਾਪੀਆਂ ਜਾਣ ਦੇ ਬਾਵਜੂਦ ਇਹ ਪਤਾ ਲੱਗਿਆ ਕਿ ਅੱਜ ਦੀ ਜਿਹੜੀ ਸਾਂਝੇ ਫਰੰਟ ਨਾਲ ਕੋਈ ਮੀਟਿੰਗ ਨਹੀਂ ਹੈਗੀ। ਸੋ ਇਸ ਕਰਕੇ ਦੋਸਤੋ, ਅੱਜ ਇਸ ਪਾਰਕ ਦੇ ਵਿੱਚ ਚੰਡੀਗੜ੍ਹ ਦੀ ਧਰਤੀ ਤੇ ਅਸੀਂ ਇਕੱਠੇ ਹੋ ਕੇ ਸਾਰਿਆਂ ਨੇ ਇਸ ਗੱਲ ਦਾ ਸਖਤ ਰੋਸ ਪ੍ਰਗਟ ਕੀਤਾ ਔਰ ਨਾਲ ਹੀ ਫੈਸਲਾ ਕੀਤਾ ਕਿ ਇਸ ਕੈਬਨਿਟ ਸਬ ਕਮੇਟੀ ਦੀਆਂ 17 ਮਾਰਚ ਤੋਂ ਲੈ ਕੇ 17 ਅਪ੍ਰੈਲ ਤੋਂ ਲੈ ਕੇ 22 ਅਪ੍ਰੈਲ ਤੱਕ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਹਿਸੀਲ ਹੈੱਡਕੁਆਟਰਾਂ ਤੇ ਤੇ ਸਾਰੇ Punjab ਦੇ ਵਿੱਚ ਇਹਦੇ ਪੂਤਲੇ ਫੂਕੇ ਜਾਣ। ਔਰ ਇੱਥੇ ਬਸ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਸਪਸ਼ਟ ਹੋ ਗਿਆ ਕਿ ਭਗਵੰਤ ਮਾਨ ਸਰਕਾਰ ਦੇ ਏਜੰਡੇ ਤੇ Punjab ਦੇ ਲੱਖਾਂ ਮੁਲਾਜ਼ਮ ਤੇ ਪੈਨਸ਼ਨਰਾਂ ਦੇ ਪਰਿਵਾਰ ਹੈ ਨਹੀਂ। ਕੋਈ ਵੀ ਮੰਗ ਅੱਜ 3 ਸਾਲਾਂ ਦੇ ਵਿੱਚ ਇਹ ਸਰਕਾਰ ਨੇ ਨਾ ਪੂਰੀ ਕੀਤੀ ਹੈ ਔਰ ਨਾ ਹੀ ਸਾਂਝੇ ਫਰੰਟ ਦੇ ਨਾਲ ਬੈਠ ਕੇ ਗੱਲਬਾਤ ਕਰਕੇ ਨਿਬੇੜਾ ਕਰਨ ਦਾ ਕੋਈ ਯਤਨ ਕੀਤਾ ਹੈ। ਔਰ ਮੁੱਖ ਮੰਤਰੀ ਸਾਹਿਬ ਨੇ ਵੀ ਫਗਵਾੜੇ ਦੇ ਵਿੱਚ ਇੱਕ ਹੋਟਲ ਦੇ ਵਿੱਚ ਸਾਡੇ ਨਾਲ ਮੀਟਿੰਗ ਕਰਕੇ ਵਾਅਦਾ ਕੀਤਾ ਸੀ ਕਿ ਮੈਂ ਬੜੀ ਜਲਦੀ ਤੁਹਾਡੇ ਨਾਲ Punjab ਭਵਨ ਦੇ ਵਿੱਚ ਮੀਟਿੰਗ ਕਰਕੇ ਸਾਰੀਆਂ ਮੰਗਾਂ ਦਾ ਨਿਪਟਾਰਾ ਕਰਾਂਗੇ ਔਰ ਸਾਡੀ ਸਰਕਾਰ ਤੁਹਾਡੀਆਂ ਮੰਗਾਂ ਨੂੰ ਜਾਇਜ਼ ਮੰਨਦੀ ਹੈ ਔਰ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹੈ। ਪਰ ਅਫਸੋਸ, Punjab ਦੇ ਮੁੱਖ ਮੰਤਰੀ ਨੇ ਅੱਜ ਤੱਕ ਇੱਕ ਵੀ ਮੀਟਿੰਗ ਸਾਂਝੇ ਫਰੰਟ ਦੇ ਨਾਲ ਨਹੀਂ ਕੀਤੀ।
ਇਸ ਕਰਕੇ Punjab ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਵਿੱਚ ਸਰਕਾਰ ਪ੍ਰਤੀ, ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰਤੀ ਰੋਸ ਪਾਇਆ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 24 ਤੇ 25 ਤੋਂ ਬਾਅਦ ਇੱਕ ਜਿਹੜੀ 4 ਮਈ ਨੂੰ ਇੱਕ ਜਲੰਧਰ ਦੇ ਵਿੱਚ ਸਾਥੀ ਜਸਵੰਤ ਸਿੰਘ ਸਮਰਾ ਹਾਲ ਦੇ ਵਿੱਚ ਫਿਜ਼ੀਕਲ ਮੀਟਿੰਗ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਸੰਘਰਸ਼ਾਂ ਦੇ ਰਾਹ ਪਵਾਂਗੇ ਔਰ ਸਰਕਾਰ ਨੂੰ ਸਬਕ ਸਿਖਾਉਣ ਵਾਲੇ ਪਾਸੇ ਨੂੰ ਤੁਰਾਂਗੇ। ਇਹ ਸਾਡਾ ਫੈਸਲਾ ਅੱਜ ਦੀ ਮੀਟਿੰਗ ਦਾ। ਹੁਣ ਮੈਂ ਬੇਨਤੀ ਕਰੂੰਗਾ ਸਾਥੀ ਮੂਲੇਵਾਲ ਜੀ ਨੂੰ ਕਿ ਉਹ ਵੀ ਆਪਣੀ ਗੱਲ ਕਹਿਣ।
ਪਾਸ ਕਰ ਲਓ ਇੱਕ ਵਾਰ।
ਬੰਦ ਕਰ ਲਓ, ਬੰਦ ਕਰ ਲਓ ਦੁਬਾਰਾ।
ਜੋਨੀ ਜੀ, ਪਹਿਲ
ਸਤਿਕਾਰਯੋਗ Punjab ਦੇ ਕਨਵੀਨਰ ਤੇ ਕੋ ਕਨਵੀਨਰ ਸਾਥੀਓ ਤੇ Punjab ਦੇ ਮੁਲਾਜ਼ਮ ਤੇ ਪੈਨਸ਼ਨਰ ਸਾਰੇ ਸਾਥੀਆਂ ਨੂੰ ਅਸੀਂ ਇਸ ਸਟੇਜ ਤੋਂ ਬੇਨਤੀ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਅਸੀਂ 22 ਤੋਂ ਲੈ ਕੇ Punjab ਦੇ ਮੁੱਖ ਮੰਤਰੀ ਤੇ Punjab ਦੇ ਮੰਤਰੀਆਂ ਨੂੰ ਬਹੁਤ ਵਾਰੀ ਲਿਖਤੀ ਦੇ ਚੁੱਕੇ ਹਾਂ ਤੇ ਬਹੁਤ ਵਾਰੀ ਲਿਖਤੀ ਤੌਰ ਤੇ ਮੀਟਿੰਗਾਂ ਸਾਨੂੰ ਦਿੱਤੀਆਂ ਗਈਆਂ ਨੇ, ਤੇ ਜਿਸ ਤਰੀਕੇ ਨਾਲ ਮੇਰੇ ਖਿਆਲ ਮੁਤਾਬਕ Punjab ਸਰਕਾਰ ਦੇ ਨੁਮਾਇੰਦਿਆਂ ਨੇ, ਜਿਹੜੀ ਆਮ ਸਰਕਾਰ ਦੇ ਨੁਮਾਇੰਦਿਆਂ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ ਲਗਾਤਾਰਤਾ ਦੇ ਵਿੱਚ ਵੀ ਇਹ ਮੀਟਿੰਗ ਦੇ ਕੇ, ਚਾਹੇ ਉਹ ਮੁੱਖ ਮੰਤਰੀ ਦੀ ਮੀਟਿੰਗ ਹੋਵੇ ਚਾਹੇ ਕੈਬਨਿਟ ਮੰਤਰੀ ਦੀ ਮੀਟਿੰਗ ਹੋਵੇ, ਉਹ ਲਗਾਤਾਰ ਤਾਂ ਮਜ਼ਾਕ ਉਡਾਇਆ ਜਾ ਰਿਹਾ। ਇਸ ਕਰਕੇ ਮੈਂ ਤੇ ਸੱਦਾ ਦਊਂਗਾ ਸਾਰੇ Punjab ਦੇ ਮੁਲਾਜ਼ਮਾਂ ਨੂੰ, ਲੱਖਾਂ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ, ਭਾਈ ਵੀਰਿਓ ਘਰੇ ਬੈਠੇ ਨਹੀਂ ਸਰਨਾ। ਜਿਸ ਤਰੀਕੇ ਨਾਲ ਸਰਕਾਰ ਦਾ ਸਾਡੇ ਪ੍ਰਤੀ ਤੇ ਕੋਆਪਰੇਟ ਘਰਾਣਿਆਂ ਪ੍ਰਤੀ ਰਵੱਈਆ ਹੈ, ਕੋਆਪਰੇਟ ਘਰਾਣਿਆਂ ਦਾ ਜਿੰਨਾ ਨਰਮ ਉਹਨਾਂ ਦੇ ਪ੍ਰਤੀ ਰਵੱਈਆ ਹੈ, ਸਾਡੇ ਪ੍ਰਤੀ ਜਿੱਤੇ ਭੈੜਾ ਰਵੱਈਆ ਵਾ, ਸਾਡੇ ਨਾਲ ਬੈਠ ਕੇ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੈਗੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਓ, ਇਹ ਸਰਕਾਰ ਨੇ ਜਿਹੜਾ ਰੋਲ ਅਦਾ ਕੀਤਾ ਉਹ ਜਿੱਥੇ ਅਤਿ ਨਿੰਦਣਯੋਗ ਹੈ। ਅਸੀਂ ਇਸ ਸਟੇਜ ਤੋਂ ਇਹ ਸਮਝਦੇ ਹਾਂ ਕਿ ਜਿਸ ਤਰੀਕੇ ਨਾਲ ਮੀਟਿੰਗ ਦਿੱਤੀ ਸੀ ਸਾਨੂੰ 25 ਤੇ 24 ਤੇ 25 ਤਰੀਕ ਦੇ ਧਰਨੇ ਤੋਂ ਬਾਅਦ ਸਾਨੂੰ ਮੀਟਿੰਗ ਦਿੱਤੀ ਸੀ, ਅਸੀਂ ਜੇ ਮਾਰਚ ਲੈ ਕੇ ਚੱਲ ਰਹੇ ਕਿ 15 ਤਰੀਕ ਨੂੰ ਤੁਹਾਨੂੰ ਕੈਬਨਿਟ ਮੰਤਰੀ ਮੀਟਿੰਗ ਦੇਣਗੇ, ਤੇ ਬਹੁਤ ਅਫਸੋਸ ਹੋਇਆ ਅੱਜ ਜਦੋਂ ਅਸੀਂ ਇਕੱਠੇ ਜੁੜੇ ਹਾਂ ਤੇ ਕਹਿ ਤਾ ਤੁਹਾਨੂੰ ਮੀਟਿੰਗ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਤੇ ਇਸ ਕਰਕੇ ਭਾਈ ਮੈਂ ਹੀ ਜਿੱਥੇ ਅੱਜ ਦਾ ਇਕੱਠ ਵਿੱਚ ਜਿੱਥੇ ਜ਼ੋਰਦਾਰ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ, ਉੱਥੇ ਇਸ ਸਰਕਾਰ ਦੇ ਰਵੱਈਏ ਦੇ ਖਿਲਾਫ ਅਸੀਂ ਜਿੱਥੇ 17 ਤਰੀਕ ਲੈ ਕੇ 21 ਤਰੀਕ ਤੱਕ ਅਰਥੀ ਫੂਕ ਮੁਜ਼ਾਹਰੇ ਥੱਲੇ ਰੱਖੇ, 22 ਤੱਕ ਮੁਜ਼ਾਹਰੇ ਰੱਖੇ ਨੇ, ਤੇ ਸਾਰੇ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਾਂਝੇ ਰੂਪ 'ਚ ਤਹਿਸੀਲ ਪੱਧਰ ਤੇ ਤੇ ਜ਼ਿਲ੍ਹਾ ਪੱਧਰ ਤੇ ਮਤਲਬ ਅਰਥੀਆਂ ਮਤਲਬ ਕੈਬਨਿਟ ਮੰਤਰੀ ਦੇ ਵਿੱਚ ਮੁੱਖ ਮੰਤਰੀ ਦੇ ਵੀ ਰੱਖੇ ਜਾਣੇ। ਸਭ ਕੁਝ ਵਿਗੜਿਆ ਪਿਆ।
ਅਰਥੀਆਂ ਫੂਕੀਆਂ ਜਾਣ। ਨਾਲ ਹੀ ਬੇਨਤੀ ਹੈ ਕਿ ਸਾਡੀ ਮੀਟਿੰਗ ਜਿਹੜੀ ਹੈ ਜਿਹ ਸਾਥੀ ਜਿਹੜੇ ਸਾਡੇ ਵਿੱਚ ਹਾਲੇ ਰਲੇਵੇਂ ਤੌਰ ਤੇ ਨਹੀਂ ਅਜੇ ਤੱਕ ਧਿਰਾਂ ਰਲੀਆਂ, ਉਹਨਾਂ ਅਗਾੜੀ ਸਾਡੀ ਅਪੀਲ ਹੈ ਕਿ ਉਹ 4 ਤਰੀਕ ਨੂੰ ਸਾਡੀ ਸਮਰਾ ਹਾਲ 'ਚ, ਬੱਸ ਸਟੈਂਡ ਜਲੰਧਰ, ਜਸਵੰਤ ਸਿੰਘ ਹਾਲ 'ਚ ਉੱਥੇ ਮਤਲਬ ਕਿ ਮੀਟਿੰਗ ਆ 4 ਤਰੀਕ ਨੂੰ, ਕਿਰਪਾ ਕਰਕੇ ਉੱਥੇ ਮੀਟਿੰਗ ਦੇ ਵਿੱਚ ਹਰ ਹਾਲਤ ਪਹੁੰਚਣ ਤਾਂ ਜੋ ਕਿ ਸਾਂਝੇ ਰੂਪ 'ਚ ਇਕੱਠੇ ਹੋ ਕੇ ਆਉਣ ਵਾਲੇ ਸਮੇਂ 'ਚ ਜਿਹੜਾ ਘੋਲ ਆ ਉਹ ਤਿੱਖਾ ਲੀਕਿਆ ਜਾ ਸਕੇ ਤੇ ਪੰਜਾਬ ਸਰਕਾਰ ਨੂੰ ਮੁਲਾਜ਼ਮਾਂ ਦੀ ਤੇ ਪੈਨਸ਼ਨਰਾਂ ਦੀ ਮੰਗਾਂ ਮਨਾਉਣ ਵਾਸਤੇ ਮਜਬੂਰ ਕੀਤਾ ਜਾਵੇ। ਤਾਂ ਇਹ ਸਾਡੀਆਂ ਅੱਜ ਹਾਲਤਾਂ ਇਹ ਬਣੀਆਂ ਨੇ ਜਿੱਥੇ ਇੱਕ ਨੂੰ ਪੰਜਾਬ ਸਰਕਾਰ ਧੂਹ ਕੇ ਸਾਨੂੰ ਖੜ ਰਹੀ ਹੈ। ਇਹ ਠੀਕ ਹੈ ਕਿ ਉਹਨਾਂ ਨੇ ਜਿਸ ਤਰੀਕੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦਾ ਤਸ਼ੱਦਦ ਕੀਤਾ, ਮੁਲਾਜ਼ਮਾਂ ਦਾ ਤਸ਼ੱਦਦ ਕੀਤਾ, ਅੱਜ ਮੁਲਾਜ਼ਮਾਂ ਨੂੰ ਜਿਸ ਤਰ੍ਹਾਂ ਦਹਿ ਥੱਲੇ ਲਿਆਂਦਾ, ਇਹਦੀ ਅਸੀਂ ਜਿੱਥੇ ਕੜੇ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ, ਉੱਥੇ ਮੰਗ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਘੋਲ ਤਿੱਖਾ ਕਰਾਂਗੇ। ਧੰਨਵਾਦ ਦੋਸਤੋ।
ਬਹੁਤ ਬਹੁਤ ਠੀਕ ਹੈ ਜੀ।